ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ। ਬਾਕੀ ਅੱਜ ਲੱਗਿਆ ਬੂਟਿਆਂ 'ਚ ਕਣਕ ਕੱਢਣ, ਤਿੰਦੇ ਵਾਲਿਆਂ 'ਚ। ਆ ਖੜੇ ਇੱਧਰ, 3 ਸਾਲ ਦੇ ਹੋ ਗਏ ਇਹ।
3 ਸਾਲ ਪੂਰੇ, ਚੌਥਾ ਸਾਲ ਸ਼ੁਰੂ।
ਮੈਂ ਤਾਂ ਕਹਿੰਦਾ ਪਟਾਓ ਯਾਰ ਇਹਨਾਂ ਨੂੰ, ਬਰਸਾਤ ਚ ਐਤਕੀ ਜੀਰੀ ਲਾਓ ਪਟਾ ਕੇ।
ਸਲਾਹ ਤਾਂ ਹੈਗੀ ਆ। ਜੀਰੀ ਨੀ ਲੱਗਣੀ।
ਚੰਗਾ ਬੂਟਾ ਹੋਇਆ ਵਾ।
ਜੀਰੀ ਤਾਂ ਨੀ ਲੱਗਦੀ ਚ ਹੁਣ।
ਲੱਗ ਜਾਣੀ।
ਨਹੀਂ।
ਉਹ ਲੱਗ ਜਾਣੀ।
ਬਰਸਾਤ ਨਾਲ ਪਟਾ ਕੇ ਜੀਰੀ ਤਾਂ ਲਾ ਜੂਗੀ।
26 ਯਾਰ।
26 ਦਾ ਔਖਾ।
ਅਗਸਤ ਚ ਲਾਤੀ ਤੀ ਇੱਕ ਸਾਲ ਮੈਂ, 1 ਅਗਸਤ ਨੂੰ ਪੂਰੀ ਨਿਕਲੀ ਸੀ।
ਚੱਲ ਦੇਖਦੇ ਉਦਾਂ, ਬੂਟਾ ਰੇਟ ਪਰ ਆਇਆ, ਜੇ ਰੇਟ ਘੱਟ ਲਾਇਆ, ਅੱਜ ਕੱਲ ਤੈਨੂੰ ਪਤਾ ਵਪਾਰੀ ਰੇਟ ਹੀ ਬਹੁਤ ਘੱਟ ਲਾਉਂਦੇ।
ਆਪਾਂ ਤਾਂ ਆਪਣੇ ਥ੍ਰੈਸ਼ਰ ਨੂੰ ਅੰਦਰੇ ਲਾ ਦਈਏ ਬਸ ਹੁਣ।
ਕੱਢਿਆ ਤਾਂ ਹੈ ਨਹੀਂ ਤਾਂ ਉਹ।
ਮੈਂ ਚਲਾਇਆ ਐਵੇਂ ਖੜਾਇਆ ਹੋਇਆ, ਮੈਂ ਚਲਾਉਣਾ ਹੀ ਨਹੀਂ ਤਾਂ ਐਤਕੀ। ਤੁਹਾਨੂੰ ਕਿਹਾ ਤਾਂ ਤੁਸੀਂ ਕੱਢ ਲਿਓ, ਤੁਸੀਂ ਫਿਰ ਉਹਨੂੰ ਹਵਾ ਫੱਟਾ ਭਰਾਉਣਾ ਪੈਣਾ, ਗਰੀਸ ਮਾਰਨਾ ਪੈਣਾ, ਫਾਇਦਾ ਕਿਆ ਹੈ?
ਉਹ ਯਾਰ ਟਰੈਕਟਰ ਆਪਣਾ ਆਪਣਾ ਪੈਣਾ ਦਾ ਮੈਨੂੰ, ਟਰੈਕਟਰ ਉਧਰ ਤੂੜੀ ਪਰ। ਕਿਆ ਕਰੀਏ, ਕਿੱਥੇ ਜਾਈਏ?
ਇਹਨੇ ਬਾਰਾ ਹੀ ਨਹੀਂ ਖਾਣਾ।
ਇਹ ਨਹੀਂ ਬਾਰਾ ਖਾਣਾ। ਇਹ ਤਾਂ ਇਹੀ ਠੀਕ ਹੈ ਨਾ, ਹੁਣ ਤਾਂ ਉਹਨਾਂ ਤਿਲ ਪੀਣਾ, ਜਿੰਨੇ ਪੈਸੇ ਲੈਣੇ। ਮੈਂ ਸਿਰਦਰਦੀ ਲੱਗ ਗਈ, ਹੁਣ ਪਤਾ ਚੱਲਦਾ ਠੀਕ ਹੈ, ਚੱਲੀ ਜਾਣ ਦੇ ਇਹਨੂੰ।
ਕਰਮਜੀਤ ਨੂੰ ਵੀ ਕਹਿਣਾ ਵੀ ਹੁਣ ਤੂੰ ਆਪਣੀ ਕਢਾ ਕਿਰਾਏ ਪਰੇ।
ਕਿਰਾਏ ਪੇ ਕਢਾ ਲਾ।
ਹਾਂ, ਓਨਾ ਹੀ ਪੈ ਜਾਂਦਾ ਤੇਲ ਯਾਰ, ਉਹਨੂੰ ਨਹੀਂ ਪੀ ਜਾਣਾ, ਉਹ ਨਹੀਂ ਬਾਰਾ ਖਾਣਾ ਬੜਾ ਟਰੈਕਟਰ ਆ। ਉਹਨੂੰ ਕਹਿਣਾ ਕਿਰਾਏ ਪੇ ਕਢਾ ਲੈ।
ਮਹਿੰਦਰਾ ਹੀ ਖਾਊਗਾ ਬਾਰਾ ਉੱਪਰ ਤਾਂ।
ਬੂਟੇ ਤਾਂ ਯਾਰ ਗੁਰਦੁਆਰੇ ਵਾਲੇ ਵੀ ਠੀਕ ਆ, ਆਹ ਵਧੀਆ।
ਬਰਾਬਰ, ਤਿੰਦੇ ਵਾਲੇ ਬਰਾਬਰ ਆ ਬੂਟੇ ਇਹ। ਹਾਂ ਤਾਂ ਹਾਂ, ਕਿਹੜਾ ਮਾੜਾ, ਜਿਹੇ ਜਿਹੇ ਉਹ ਖੜੇ ਆ, ਉਹੋ ਜਿਹੇ ਇਹ ਖੜੇ ਆ। ਇਹ ਨਹੀਂ ਮਾੜੇ ਹੈਗੇ।
ਭੂਤਣੀਆਂ ਆਈਆਂ ਦੇ ਲੱਗੀ ਮੈਂ ਨੱਚਦੀਆਂ ਗੱਗੇ, ਦੁਪਹਿਰੇ ਲਾਗੇ ਲੱਗਣ।
ਹੋਰ ਕਿਆ।
ਹੈਂ?
ਰਾਤ ਨੂੰ ਠੰਡ ਹੁੰਦੀ, ਰਾਤ ਨੂੰ ਭੂਤਨੀਆਂ ਸੌਂ ਜਾਂਦੀਆਂ।
ਕਣਕਾਂ ਦੇ ਲੈ ਖੜਕਾ ਕੇ ਸਿੱਟ ਦੇਣੀਆਂ ਜੀ, ਆਹ ਪੱਛੋਂ ਚੱਲ ਗਈ ਅੱਜ ਮੇਰੇ।
ਥ੍ਰੈਸ਼ਰ ਬਹੁਤ ਵਧੀਆ ਚੱਲਿਆ, ਟਾਪੋ ਟਾਪ। ਰੁਕਿਆ ਨਹੀਂ ਕਿਤੇ।
ਹੁਣ ਦੋ ਦੋ ਦਿਨ ਤੋਂ ਦੋ
ਆ ਮੌਸਮ ਹੁਣ ਅੱਜ ਵੀ ਠੀਕ ਆ ਮੌਸਮ, ਧੁੱਪਾਂ
ਹੁਣ ਤਾਂ ਚਾਰ ਪੈਸੇ ਬਚਣੇ, ਪਹਿਲਾਂ ਤਾਂ ਤੇਲੇ ਫੂਕ ਕੇ ਆਏ। ਆ ਜਿਹੜੀ ਹੁਣ ਨਿਕਲਣੀ ਆ, ਆਹ ਦਿਨ ਲੱਗੇ ਤੇ।
ਉੱਥੇ ਦੇਖ ਲੈ, ਉਹਨਾਂ ਦੇ ਲਵਪ੍ਰੀਤ ਦੇ ਕਿੰਨਾ ਟਾਈਮ ਲੱਗ ਗਿਆ, 11:30 ਵਜੇ ਹਟੇ ਅਸੀਂ।
ਪਤਾ?
7 ਵਜੇ ਲੱਗੇ, 8 ਵਜੇ।
ਉਹ ਹੁਣ ਮੌਸਮ ਖੁੱਲ ਗਿਆ ਨਾ। 1.5 ਕਿੱਲਾ 1.5 ਕਿੱਲੇ ਛੱਡਿਆ ਤਾ।
ਛੱਡਤਾ ਤੈਨੇ।
ਉਹ ਹੁਣ ਹੋ ਜਾਣਾ ਲੋਟ ਆ। ਕੱਲ ਵੀ ਧੁੱਪ ਆ ਰਹੀ, ਅੱਜ ਵੀ ਧੁੱਪ ਆਈ ਆ, ਮੌਸਮ ਠੀਕ ਹੈ, ਚੱਲੀ ਜਾਣਾ ਆਰਾਮ ਕਰ।
ਨਾ ਹੁਣ ਜੇ ਅੱਜ ਪੱਛੋਂ ਮੁੜਿਆ ਆਵੇ ਫਿਰ ਤਾਂ ਖੜਕਾ ਦੂਗੀ ਕਣਕਾਂ ਨੂੰ 2 ਦਿਨ ਮੈਂ ਜਮਾਂ ਹੀ। ਜਿਹੜੀਆਂ ਨਰਮ ਵੀ ਆ, ਮਾੜੀਆਂ ਮੋਟੀਆਂ ਲੇਟ ਵਾਲੀਆਂ।
ਸਭ ਚੱਕ ਦੇਣੀਆਂ ਨੇ ਨਾਲੇ।
ਚੱਲ ਦੇਖਦੇ ਆ ਹੁਣ। ਚੱਲਣ ਤੋਂ ਆ ਗਿਆ ਵਾ, ਮੈਂ ਅੱਧੇ ਘੰਟੇ ਚ ਮੁੜ ਕੇ ਆਉਂਦਾ।
ਪਾਣੀ ਪੀਣੀ ਹੈ?
ਨਾ।
ਚਾਹ ਪੀ ਲੈਣੀ ਤੈਂ ਬਈ?
ਮੈਂ ਨਹੀਂ ਪੀਣੀ ਚਾਹ। ਚਾਹ ਬਿਨਾਂ ਮਾਲ ਤੇ ਚਾਹ ਕਿਆ ਪੀਣੀ ਯਾਰ। ਉਹ ਮੈਂ ਤਾਂ ਉਹ ਤਾਂ ਪੀ ਕੇ ਆਇਆ ਤਾ ਘਰ ਯਾਰ।
ਚੱਲਣ ਦੇ ਹੁਣ ਥ੍ਰੈਸ਼ਰ ਚੱਲ ਲੋਟ।
ਦੇਖਦੇ ਭਾਈ ਜੱਟ ਹੁਣ।
ਆ ਕੰਮ ਖਰਾਬ ਕਰ ਲਿਆ ਅੱਜ ਬਾਈ ਯਾਰ।
ਪੈਕਟ ਕਿੰਨੇ ਦਾ ਪ੍ਰੀਤ? ਪੁੱਛੀਂ।
ਇਹ ਵੈਲਡ ਕੌਣ ਹੈ? ਦੁੱਲਾ ਕਰ ਦੂ? ਤੇ ਖੋਲੋ ਫੇਰ ਚੱਲੀਏ।
ਜੇ ਵੈਲਡਿੰਗ ਸੈੱਟ ਕਿਹਦੇ ਪਾ ਜਿਹੜਾ ਉਰੇ ਆਜੂ, ਪੰਮੇ ਨੂੰ ਪੁੱਛ।
ਪੰਮਾ ਕਿਹੜਾ?
ਪਰ ਉਹ ਸਾਲਾ ਚਲਾਉਣਾ ਕਾ ਇਹਨਾਂ
ਚਲਾਉਣਾ ਕਿਹਨੇ ਆ?
ਬੈਟਰੀ ਨਾਲ ਨਹੀਂ।
ਚੱਲਣਾ ਹੀ ਉੱਥੇ ਜਾਣਾ ਪੈਣਾ। ਇਹਨੂੰ ਖੋਲ ਲੈ, ਚੱਲਦੇ ਆਪਾਂ। ਮੋਟਰਸਾਈਕਲ ਦਾ ਕੋਲ ਮੋਟਰਸਾਈਕਲ
ਨਹੀਂ ਹੈਗਾ ਇਹ। ਉਹ ਲੈ ਲੈ, ਵਧੀਆ ਹੋਵੇ, ਇਹਨੂੰ ਕਹਿ ਬਸ।
ਕਰਤਾ ਕੰਮ ਉਹੀ।
ਹੋਰ।
2 ਕੁਆਂਟਲ ਦਾਣੇ ਕੱਢੇ ਹਲੇ।
ਦੋ ਨੇ ਕੰਮ ਕਰਤਾ।
ਖੜ ਤਾਂ ਪਊ ਅੱਜ ਸਵੇਰ। ਯਾਰ ਮੇਰੀ ਸੁਣ ਗੱਲ, ਅੱਜ ਦਿਨ ਮੇਰੇ ਵਾਸਤੇ ਦਿਨ ਮਾੜਾ ਅੱਜ। ਮੇਰੀ ਸੁਣ ਗੱਲ।
ਨਾ, ਅੱਜ ਦਿਨ ਮਾੜਾ।
ਪਤਾ ਕਿਆ, ਸੁਣ ਲੈ ਪਹਿਲਾਂ ਦੱਸ ਤੈਨੂੰ। ਪਹਿਲਾਂ ਮੇਰੇ ਤੂੜੀ ਦੀ ਮਸ਼ੀਨ ਆਈ।
ਉਹ ਵੀ ਖੜ ਗਈ।
ਉਹਦਾ ਵੀ ਐ ਇੱਕ ਤੋੜ ਤੋੜਤਾ ਜਿਹੜਾ ਮੂਹਰੇ ਗੋਲ ਘੁੰਮਦਾ ਹੁੰਦਾ।
ਅੱਛਾ।
ਆਹੀ ਸੇਮ ਤੇਰੇ ਨਾਲ ਹੋਇਆ ਹੁਣ।
ਹਾਂ ਜੀ।
ਚੱਲ ਦੇਖਦੇ ਆ ਹੁਣ।
ਕਾਥੇ ਪਰ ਚੜ੍ਹੇ ਜੀ ਬਾਰ ਬਾਰ।
ਜਿੰਨੀ ਕਣਕ ਚੰਗੀ ਆ, ਉਨੇ ਘਾਟੇ ਵੱਧ। ਉਨੇ ਨੁਕਸਾਨ ਵਾ ਜ਼ਿਆਦਾ। ਚਲੋ।
ਹਾਂ ਪ੍ਰੀਤ।
ਇਹ ਤਾਂ ਹਿੱਸਾ ਬਾਈ ਕੰਮ ਦਾ, ਚੱਲੀ ਜਾਣੇ।
ਠੀਕ ਹੈ, ਠੀਕ ਹੈ, ਓਕੇ।
ਗੱਗੇ, ਓ ਗੱਗੇ। ਮੋਟਰਸਾਈਕਲ ਹੈ ਨਹੀਂ ਕੋਈ ਵੀ ਜਾਣੇ ਪਾ। ਬੰਦਾ ਹੈ ਕੋਈ ਆਉਣੇ ਵਾਲਾ?
ਹਾਂ, ਉਹਨੂੰ ਬੁਲਾ ਲੈਂਦਾ ਮੈਂ ਪ੍ਰੀਤ।
ਬੁਲਾ ਨਹੀਂ, ਮੈਂ ਹਰਸ਼ ਨੂੰ ਫੋਨ ਕਰ, ਹਰਸ਼ ਉਹ ਕਰਨ ਗਿਆ ਵਾ।
ਚੱਲ ਚੱਲ।
ਮੈਂ ਕਿਸ ਨੂੰ ਕਰਦਾ ਸਾਡਾ ਫੋਨ ਮੈਂ, ਆਪਾਂ ਚੱਲਦੇ ਫਿਰ ਲਿਆਉਣੇ ਆ। ਲਓ ਬਾਈ, ਫੇਰ ਖੜ ਗਿਆ ਇਹ। ਕਿਸੇ ਭਲੇ ਮਾਣਸ ਦਾ ਮੂੰਹ ਕੁੱਟਣਾ ਪੈਣਾ ਤਾਂ ਲੋਟ ਆਉਣਾ ਇਹਨੇ। ਮੰਨ ਗਏ। ਚਾਚੇ, ਕਿਆ ਗੱਲ ਆ ਵੀ ਇਹ ਕੋਈ ਰੱਬ ਗੁੱਸਾ ਆ ਜਾਂ ਕਿਤੇ ਮੂੰਹ ਕੁੱਟੀ ਆ?
ਮੂੰਹ ਕੁੱਟਣਾ ਜਿਹੜਾ ਕੋਈ ਮਰਜ਼ੀ ਗੱਲ ਆ। ਜਿਹੜਾ ਕੰਮ ਜਿਹੜਾ ਸਾਲਾ ਹੋਣਾ ਜਦੇ ਹੋਣਾ ਬਸ।
ਸਵੇਰੇ ਤੂੜੀ
ਬੰਦਾ ਸੋਚਦਾ ਤਾਂ ਬਹੁਤ ਕੁਛ ਆ, ਬਣਦਾ ਕੁਛ ਆ।
ਸਵੇਰੇ ਤੂੜੀ ਵਾਲੀ ਮਸ਼ੀਨ ਆ ਗਈ। ਠੀਕ ਆ, ਟਰੈਕਟਰ ਉੱਧਰ ਪਾਤਾ। ਅੱਧੀ ਟਰਾਲੀ ਬਣਾਈ ਉਹਨੇ, ਉਹਦਾ ਕ੍ਰਾਸ ਟੁੱਟ ਗਿਆ।
ਇੱਧਰ ਇਹਦਾ।
ਉਹ ਕ੍ਰਾਸ ਲਵਾਉਣ ਗਏ, ਮੈਂ ਆਹ ਲੈ ਕੇ ਆ ਗਿਆ। ਉਹ ਲਿਆਇਆ ਨਹੀਂ ਕ੍ਰਾਸ ਲਵਾ ਕੇ, ਇਹਦਾ ਟੁੱਟ ਗਿਆ। ਡੈਡੀ ਉੱਧਰ ਆ, ਮੈਂ ਇੱਧਰ, ਕ੍ਰਾਸ ਦੋ ਤਰ੍ਹਾਂ ਵਾਲੇ।
ਕਹਿੰਦਾ ਉਹੀ ਕੰਮ ਹੋ ਗਿਆ, ਕਹਿੰਦਾ ਨਾਨਕ, ਹਾਂ। ਨਾਨਕ ਦੁਖੀਆ ਸਭ ਸੰਸਾਰ।
ਅੱਜ ਤਾਂ ਦੁਖੀ ਆ ਮੈਂ।
ਜਿਹਨੇ ਹੁਣ ਜਿਹੜਾ ਕੋਲ ਬੈਠਾ ਵੀ ਜਿਹਨੇ ਬੈਠ ਕੇ ਕਢਾਉਣੀ, ਉਹ ਵੀ ਦੁਖੀ ਹੈ। ਜਿਹੜਾ ਸੁਣਾਉਣ ਗਿਆ, ਉਹ ਵੀ ਦੁਖੀ। ਹੋ।
ਹੋਰ ਕਿਆ।
ਇੱਕ ਬੰਦਾ ਹੋਰ ਮੈਨੂੰ ਮਿਲਿਆ ਅੱਜ। ਉਹ ਵੀ ਦੁਖੀ ਹੋਤਾ।
ਕਿਆ ਕਹਿੰਦਾ?
ਉਹ ਕਹਿੰਦਾ ਸਲਾਹ ਦੇ ਕੋਈ। ਬੰਦਾ ਥਾ ਹੁਣ ਪੰਨਾ ਲੈਣਾ।
ਕਹਿੰਦਾ ਯਾਰ ਦੁਕਾਨਦਾਰੀ ਮਾ ਵੀ ਕੁਛ ਨਹੀਂ ਹੈਗਾ। ਕਹਿੰਦਾ 7000 ਫਸ ਗਿਆ, 7 ਲੱਖ।
ਦੁਕਾਨਦਾਰੀ 'ਚ।
ਦੁਕਾਨਦਾਰੀ 'ਚ ਉਧਾਰ ਸਮਝ ਲੈ 7 ਲੱਖ ਫਸਿਆ ਪਿਆ।
ਬੱਲੇ ਬੱਲੇ।
ਹੈਂ? ਕਹਿੰਦਾ ਹੁਣ ਜੇ ਦੁਕਾਨ ਛੱਡਦਾ ਹੈ,
ਉਧਾਰ ਵੀ ਜਾਂਦਾ।
ਉਧਾਰ ਵੀ ਜਾਂਦਾ ਹੈ।
ਮੁੜਨਾ ਤਾਂ ਸੌਦੇ ਨਾਲੇ ਮੁੜਨਾ ਉਹ।
ਹਾਂ। ਮੈਂ ਫਿਰ ਹੁਣ, ਕਹਿੰਦਾ ਹੁਣ ਕਿਆ ਕਰੀਏ? ਕਹਿੰਦਾ ਜੇ ਦੁਕਾਨ ਮਾ ਸਮਾਨ ਘਟਾਉਂਦੇ ਤਾਂ ਉਧਾਰ ਵੀ ਮਰਦਾ ਹੈ। ਅਗਲਾ ਪੈਸੇ ਕਿਹਨੇ ਦੇਣੇ ਫਿਰ? ਕਹਿੰਦਾ ਜੇ ਚਲਾਉਂਦੇ ਤਾਂ ਉਧਾਰ ਆਉਂਦਾ ਹੈ।
ਹਾਂ, ਗਾਹਾਂ ਚੜ੍ਹਦਾ।
ਗਾਹਾਂ ਚੜ੍ਹਦਾ ਹੈ। ਮੈਂ ਫਿਰ ਐਂ ਸਮਝ ਲਾ, ਮੈਂ ਫਿਰ ਤਾਂ ਇਹ ਕੰਮ ਹੋ ਗਿਆ।
7 ਲੱਖ ਦੀ ਇਨਵੈਸਟਮੈਂਟ
14, ਨਹੀਂ, ਨਹੀਂ, 7 ਲੱਖ ਦਾ ਮੈਂ 14 ਲੱਖ ਬਣਨਾ, ਘਟਣਾ ਕੁਛ ਨਹੀਂ ਹੈਗਾ। ਐਫਡੀ ਹੋਣੀ ਇਹਦੀ। ਮੈਂ ਉਧਾਰ ਵਧਣਾ ਹੀ ਹੈ, ਘਟਣਾ ਨਹੀਂ ਹੈਗਾ। ਹੈ ਕਿ ਨਹੀਂ?
ਦਾ ਕੰਮ ਆਇਆ ਬਾਈ।
ਹਾਂ, ਦੁਕਾਨਦਾਰੀ ਦਾ ਇਹੀ ਕੰਮ ਹੈ।
ਜਿਹੜੇ ਪੈਸੇ ਉਧਾਰ ਗਏ, ਉਹ ਨਹੀਂ ਆਉਂਦੇ ਹੈਗੇ ਅਗਲੇ, ਮਤਲਬ ਘੁੰਮੀ ਜਾਂਦਾ, ਸਰਕਲ ਘੁੰਮਦਾ, ਜਿੱਕਣਾ ਆਪਣਾ ਘੁੰਮਦਾ।
ਹਾਂ, ਇਹੀ ਕੁਛ ਸਾਡੇ ਕੋਲ ਵੀ ਇਹੀ ਕੁਛ ਹੈ। ਆ ਗਏ, ਆ ਦਵਾਈਆਂ ਸਵੇਰੇ ਹਾਂ ਤੇ।
ਉਹ ਬੈਂਕ ਦੇ ਲਿਆ ਕੇ ਅਸੀਂ ਕੰਮ ਸ਼ੁਰੂ ਕਰ ਲਿਆ।
ਬਸ।
ਉਹੀ ਘੁੰਮੀ ਜਾਂਦੇ।
ਉਹੀ ਘੁੰਮੀ ਜਾਂਦੇ।
ਜਿੰਨੇ ਕੁ ਬਣੇ ਬੈਂਕ ਨੂੰ ਦੇ ਦਿੱਤੇ, ਜਿਹੜੇ ਰਹਿ ਗਏ ਮਾੜੇ ਮੋਟੇ ਅਸੀਂ ਖਰਚ ਚਲਾ ਲਿਆ।
ਬਸ।
ਬੈਂਕ ਦਾ ਖੜੇ ਦਾ ਖੜਾ।
ਬੈਂਕ ਦਾ ਖੜਾ।
ਫੇਰ ਉਹਦਾ ਫੇਰ ਕਢਾ ਦਿੰਦੇ ਆਪਾਂ ਲਿਮਟ।
ਵਾਹ, ਆਹੀ ਹੈ ਜਿਹੜੀ ਦੋ ਰੋਟੀਆਂ ਖਾ ਲੈਂਦੇ ਸਾਰੀ ਸਵੇਰ।
ਉਹੀ ਲਿਮਟ ਕਢਾ ਕੇ ਫੇਰ ਫਸਲ ਬੀਜ ਦੇਣੀ।
ਹੈਂ?
ਉਹੀ ਲਿਮਟ ਕਢਾਉਣੀ। ਹਾਂ। ਫੇਰ ਫਸਲ, ਫੇਰ ਦਵਾਈਆਂ।
ਫੇਰ ਉਹ ਕਰ ਦੇਣੀ।
ਜਾ ਕੇ ਫੇਰ ਸਣੇ ਵਿਆਹ, ਇਕੱਲਾ ਵਿਆਜ ਤਾਰੇ ਹੋਣਾ, ਲਿਮਟ ਵਧਾਤੀ, ਆ ਕੇ ਫਸਲ ਫੇਰ ਬੀਜਣੀ। ਉਹੀ ਕੰਮ ਚੱਲਦਾ ਫਿਰ ਜਿਹੜਾ।
ਮੈਂ ਗੰਨੇ ਦਾ ਹਿਸਾਬ ਲਾਇਆ ਤਾਂ ਲੱਖ ਰੁਪਏ ਸਮਾਨ ਆ ਗਿਆ ਗੰਨੇ ਦਾ।
ਫੇਰ?
ਸਣੇ ਡਾਏ ਤੇ ਲੈ ਕੇ ਅਖੀਰ ਥਾਈਂ ਦਾ।
ਸਰਕਲ ਚੱਲਦਾ।
ਕਢਾਈ ਤੱਕਰ ਦਾ ਬਸ, ਕਢਾਈ ਬਾਅਦ ਮਾ ਏ। ਜਿਹੜਾ ਗੰਨੇ ਦਾ ਪਾਲਣੇ ਦਾ ਸਮਾਨ ਹੈ, 1 ਲੱਖ ਰੁਪਏ ਦਾ ਆ ਗਿਆ, ਸਣੇ ਡਾਇਆ, ਯੂਰੀਆ, ਵਿੱਚ ਇਹ ਦਵਾਈਆਂ।
ਭਈਆਂ ਦਾ ਅਲੱਗ।
ਭਈਆਂ ਦਾ ਤਾਂ ਅਲੱਗ ਸਟਾਰਟ ਹੋਣਾ ਯਾਰ।
ਭਈਆਂ ਦਾ, ਟਰੈਕਟਰ ਦਾ ਖਰਚਾ, ਉਹ ਅਲੱਗ।
ਉਹ ਅਲੱਗ ਹੈ।
ਦਵਾਈ
ਲੱਖ ਰੁਪਈਏ ਦਾ ਦਵਾਈਆਂ, ਡਾਇਆ, ਯੂਰੀਆ, ਇਹ ਕੋਈ ਆਇਆ ਪਿਆ ਹੈ। 8 ਕਿੱਲਿਆਂ ਦਾ।
ਘੁੰਮਦਾ ਹੀ ਆ।
8 ਕਿੱਲਿਆਂ ਦਾ।
ਇਹ ਆਪਣਾ ਜਿੰਨਾ ਕੋਈ ਚੀਜ਼ ਲੈਣੀ ਆ, ਲੈ ਲਓ, ਕਿਸ਼ਤਾਂ ਕਰ ਲਓ, ਜਿੱਥੇ ਲਿਮਟ ਉਤਰਦੀ ਆ, ਉੱਥੇ ਕਿਸ਼ਤ ਉਤਰੀ ਜਾਣੀ।
ਹਾਂ।
ਆਇਓ ਚੱਲਣਾ।
ਹੋਰ।
ਕੈਸ਼ ਵਾਲਾ ਕੰਮ ਤਾਂ ਔਖਾ, ਕੈਸ਼ ਤਾਂ ਬਾਈ ਅੱਜ ਕੱਲ੍ਹ ਕਿਸਾਨ ਤੇ ਕੈਸ਼ ਕਿੱਥੇ ਲੈ ਹੁੰਦਾ। ਹੋ, ਐਨੀ ਹੋ ਮੰਨ ਲਾ 12 ਟਰੈਕਟਰ ਤੈਂ ਲਿਆ, ਕਿਤੇ ਇੱਕ ਉਸ 12 ਤਾਰਦਾ, 12 ਦੇ ਦਿੰਦਾ।
ਕਿਹੜਾ ਦਿੰਦਾ 12 ਲੱਖ?
ਇਹ ਤਾਂ ਐ ਵੀ 6 ਮਾਹੀ ਬਾਅਦ ਲੱਖ 1.5 ਲੱਖ ਤਾਰ ਲਾ ਆਪਣਾ।
ਬਸ।
ਉਧਰ ਲਿਮਟ ਦੇ ਦੇ, ਨਹੀਂ, ਉਹ ਘੁੰਮ ਜਾਂਦਾ।
ਉਹਦੇ ਮੈਂ ਮੇਰੀ ਗੱਲ ਸੁਣ, ਇੱਕ ਫਾਇਦਾ ਵੀ ਹੈਗਾ।
ਹਾਂ।
ਜੇ ਬੰਦਾ ਸੋਚ ਸਮਝ ਕੇ ਚੱਲੇ। ਕਰਜ਼ਾ ਕੋਈ ਮਾੜੀ ਚੀਜ਼ ਨਹੀਂ ਹੈਗੀ।
ਮਾੜੀ ਤਾਂ ਨਹੀਂ ਹੈਗੀ, ਕੰਮ ਕਰਨਾ ਹਾਂ, ਕੰਮ ਕਰੋ ਨਾਲ ਯਾਰ।
ਬੰਦਾ ਸਹੀ ਵਰਤੇ ਉਹਨੂੰ। ਗੈਲ ਕੰਮ ਕਰੋ, ਜੇ ਹੁਣ ਆਪਾਂ ਬੈਠ ਕੇ ਕੋਈ ਕਰਨਾ ਹੀ ਨਹੀਂ, ਇੱਕ ਲੈ ਕੇ ਖੜਾ ਲਿਆ, ਫੇਰ ਉਹਦਾ ਫਿਰ
ਉਹੀ 12 ਲੱਖ ਦੀ ਗੱਡੀ ਲਿਆਉਣਾ, ਤੂੰ ਚੁੱਪ ਕਰਕੇ ਬੈਠਾ ਰਹਿੰਦਾ।
ਚੁੱਪ ਕਰਕੇ ਬੈਠਾ ਰਹਿੰਦਾ।
ਦੇਣੇ ਰੁਪਈਏ ਉਹਨੂੰ।
ਉਲਟ ਟੈਕਸ ਤਾਰ ਲਾ, ਹਾਂ, ਟੈਕਸ ਤਾਰਦਾ ਖੜੀ ਦਾ।
ਹਾਂ, ਉਹ ਕੰਮ ਤਾਂ ਕਰਦਾ ਹਾਂ।
ਲਿਆਂਦੀ ਤਾਂ ਹੁਣ ਸਾਨੂੰ ਆਲਟੋ ਵੀ ਹੈ, ਚਾਹੇ ਸਾਲੀ 50,000 ਦੀ ਹੈ, 60 ਦੀ ਹੈ।
ਉਹੀ ਤਾਂ ਕਹਿਣਾ, ਹੁਣ ਕੰਮ
ਜਿਹੜੀ ਦੂਈ ਭਾਈ ਏਸੀ ਚਲਾ ਕੇ ਚਲੇ ਜਾਂਦੇ, ਅਸੀਂ ਟਾਕੀਆਂ ਖੋਲ ਕੇ ਚਲੇ ਜਾਂਦੇ, ਉਹ ਤਾਂ ਇੰਨਾ ਕੁ ਫਰਕ ਹੈ। ਹੈ ਕਿ ਨਹੀਂ?
ਨਾਲੇ ਇਹ ਤਾਂ ਤਾਰ ਰਿਹਾ, ਆਪਣੇ ਪੈਸੇ ਤਾਰਦਾ ਇਹ।
ਤਾਰਦਾ ਇਹਦਾ।
ਆਪਣਾ ਨਾਲ ਕਮਾ ਕੇ ਦਿੰਦਾ। ਲੇਜ਼ਰ ਇਹ ਚਲਾਉਂਦਾ। ਠੀਕ ਆ, ਲੇਜ਼ਰ ਦਾ ਖਰਚਾ ਇਹ ਤਾਰਦਾ।
ਗੰਨੇ ਦਾ ਗਾਹਾਂ 200 ਹੋ ਜਾਣਾ, ਖਰਚਾ ਬਚਾ ਜਾਣਾ ਨਾ। ਉਹ ਫੇਰ ਬਰਾਬਰ ਆਣਾ ਕੰਮ।
ਸਾਡੇ ਪਾਸ ਟਰੈਕਟਰ ਦਾ ਕੰਮ ਹੈ ਵੀ ਆ ਬਾਈ, ਹੈ ਕਿ ਨਹੀਂ ਗੰਨੇ ਗੁੰਨੇ ਦਾ?
ਗੰਨੇ ਦਾ ਗਾਹਾਂ ਨੂੰ 200 ਦੀ ਭਰਾਉਣੀ ਆਪਾਂ ਨੇ। ਹਾਂ। ਐਤਕੀਂ ਜੇ ਟਰੈਕਟਰ ਲਿਆ ਤਾਂ ਹਿਸਾਬ ਨਹੀਂ ਆਇਆ, ਤਾਂ 100 ਰਹਿ ਗਿਆ। ਹੁਣ ਗਾਹਾਂ ਨੂੰ 200 ਚੱਲਣਾ ਕੰਮ।
6 ਲੱਖ ਦੇ ਦਿੱਤਾ ਤੇ 6 ਲੱਖ ਖੜਾ, 6 ਲੱਖ ਬਾਅਦ ਇੱਕ ਕਿਸ਼ਤ ਚਲੇਗੀ 1.25 ਲੱਖ ਦੀ, ਇੱਕ ਹੁਣ ਚਲੇ ਜਾਣੀ, 4 ਕੁ ਲੱਖ ਰਹਿ ਗਿਆ ਸਮਝ ਲੈ ਤੂੰ।
ਉਤਰ ਜਾਣਾ।
ਉਤਰ ਜਾਣਾ ਸਾਲਾ।
ਜਿੰਨਾ ਤਰ ਤਾਂ।
ਹਾਂ, ਫਸਲ ਤੰਦਰੁਸਤੀ ਰਹੇ ਫਸਲ ਦੀ ਬਸ।
ਇੱਕ ਆਇਆ ਵਾ ਫਸਲ ਸਭ ਦੀ ਹੁਣ।
ਅੱਜ ਉਹ ਪਛਵਾ ਮੁੜਿਆ ਜੀ।
ਹਾਂ।
ਹੈਨਾ?
ਹਾਂ।
ਪਛਵਾ ਚੱਲਦੀ ਅੱਜ, ਆਹ ਅੱਜ ਤਾਂ ਕਈ ਦਿਨ ਬਾਅਦ ਦਿਖੀ ਆ। ਮੈਂ ਕਿਹਾ ਜਿੱਦਣ ਦੀ ਕਣਕਾਂ ਦੀ ਵਢਾਈ ਪਈ ਆ, ਉਦੋਂ ਤਾਂ ਦੱਖਣੇ ਚੱਲਦਾ। ਅੱਜ ਪਛਵਾ ਅੱਜ ਮੌਸਮ ਵੀ ਸਾਫ਼ ਹੈ, ਦੇਖ ਲੈ ਫਿਰ।
ਹੁਣ ਚੱਲੀ ਆ ਪਛਵਾ। ਇਹਨੇ ਬਣਾਣੀ ਆ ਕਣਕਾਂ।
ਇਹਨੇ ਹੁਣ ਦੇਖੀ ਤੂੰ ਕਣਕਾਂ ਵੱਢ ਨੇ, ਇਹਨੂੰ ਦੇਖਣਾ ਪੈਣਾ ਵੀ ਉੱਠਦੀ ਬੱਦਲੀ ਕਿੱਧਰ ਤੇ, ਉੱਠਦੀ ਕਿੱਧਰ ਤੇ। ਆਹ ਕੰਮ ਹੋਣਾ ਹੁਣ। ਨਹੀਂ ਉੱਠਦਾ ਹੀ ਬੱਦਲ ਰਿਹਾ। ਪਰ ਬੱਦਲ ਬੁੱਦਲ ਵਢਾਤੀ ਓਏ, ਬਹੁਤ ਸਾਥ ਦਿੱਤਾ ਮਹਾਰਾਜ ਨੇ। ਚੱਲ ਜਿੱਦੇ ਨੁਕਸਾਨ ਹੋ ਗਿਆ, ਹੁਣ ਇਹਦਾ ਕਹਿੰਦੇ ਪੰਜੇ ਉਂਗਲੀਆਂ ਇੱਕੀਆਂ ਨਹੀਂ ਹੁੰਦੀਆਂ। ਕਿਧਰੇ ਹੋ ਵੀ ਗਿਆ, ਕਿਧਰੇ ਨਹੀਂ ਵੀ ਹੋਇਆ। ਯਾਨੀ ਸਾਡੇ ਇਲਾਕੇ ਖਾਤਰ ਹੁਣ ਸਹੀ ਠੀਕ ਰਿਹਾ ਇਹ।
ਠੀਕ ਰਿਹਾ, ਬਹੁਤਾ ਨਹੀਂ ਹੈ ਨਹੀਂ ਬਹੁਤਾ।
ਹੈਨਾ? ਹਾਂ।
ਡਰਾਇਆ ਹੀ ਹੈ ਸਾਨੂੰ ਇਹਨੇ, ਨੁਕਸਾਨ ਨਹੀਂ ਕਰਿਆ।
ਅਸੀਂ ਵੀ ਦੇਖਦੇ ਅੱਜ ਕਾਲੇ ਨੂੰ ਕਿਹਾ ਤਾ, ਮੈਂ ਕਿਹਾ ਵੱਢ ਦੇ ਰੇਤੇ ਯਾਰ।
ਡਰਾਉਂਦੇ ਰਹਿੰਦੇ ਆ ਬਸ।
ਪਰਸੋਂ ਤਾਈਂ ਉਹਨੂੰ ਵਢਾ ਦਿੰਦੇ ਆ ਮੰਡ 'ਚ। ਹਾਂ। ਆਹ ਤਾਂ ਹੁਣ ਨੂੰ ਤਾਂ ਅੱਧਾ ਖਿੱਚ ਦੇਣਾ ਜੇ ਨਾ ਕਰਾਂ ਟੁੱਟਦਾ। ਹੈਨਾ? ਆਹੀ ਆ ਬੂਟਾ ਮਤਾ।
ਮੇਰੀ ਹੁਣ ਘੰਟਾ ਹੋ ਖੜਿਆ ਸਾਨੂੰ।
ਉਹੀ ਉਹਨੂੰ ਦੱਸਦਾ ਮੈਂ ਖਿੱਚ ਦੇਣਾ ਅੱਧਾ।
ਅੱਧੇ ਤੇ ਵੱਧ ਗਿਆ।
ਫੇਰ?
12 ਵਜੇ ਦਾ ਕੰਮ ਨਹੀਂ ਨਿਬੜਨਾ ਇਹਦਾ, ਹੁਣ 2 ਵੱਜਣੇ। ਹਲੇ ਵੀ ਕਿਹੜੇ ਉਹ ਆ, ਘੰਟਾ ਦਾ ਬੈਠਣ ਹੋ ਗਿਆ।
ਹੋਰ?
ਹਲੇ ਕਿਹੜੇ ਆਇਆ ਆਊਗਾ ਫਿੱਟ ਕਰਨਾ, ਘੰਟਾ ਹੋਰ ਲਾ। ਕਿਆ ਪਤਾ ਸ਼ਾਮੇ ਹੋਣੀ ਉਰੇ।
ਕੋਈ ਪਤਾ ਨਹੀਂ ਹੈਗਾ।
ਹਾਂ, ਮੁਨਸ਼ੀ ਕਿੱਦਾਂ?
ਅਸੀਂ ਵੀ ਰਾਤ ਹਨੇਰੇ ਵਢਾ ਕੇ ਲਿਆਂਦੀ ਆ।
ਕਿੱਥੇ?
ਉੱਥੇ।
ਉੱਥੇ ਕਿੱਥੇ?
ਝੱਲੀਆਂ ਵਾਲੀ।
ਝੱਲੀਆਂ ਵਾਲੀ।
ਹਾਂ।
ਅੱਛਾ।
ਉਹਨੂੰ ਕਿਹਾ ਵੀ ਆ ਤੇਰੀ ਮਸ਼ੀਨ ਵਿਹਲੀ ਹੋ ਗਈ। ਹਵਾ ਚੱਲਦੀ ਸੀ, ਸਾਨੂੰ ਫੋਨ ਕਰਦੀਂ ਜਦੇ।
ਉਹ ਠੀਕ।
9:30 ਵਜੇ ਫੋਨ ਆਇਆ ਉਹਦਾ। 11 ਵਜੇ ਨੂੰ ਵਢਾ ਕੇ ਅਸੀਂ ਘਰ ਆ ਗਏ।
9:45 ਪਰ ਲੱਗਿਆ ਹੋਇਆ।
ਅਰ ਧੂੜ ਪੂਰੀ ਉੱਡਦੀ ਤੀ, ਹਲੇ ਓਸ ਨਹੀਂ ਤੀ ਪੈਂਦੀ ਕੱਲ ਹੁਣ ਸਹੀ।
ਨਹੀਂ, ਠੀਕ ਤਾਂ ਕੱਲ।
ਜਿੱਕਣਾ ਹੁਣ ਪਛਵਾ ਚੱਲਦੀ, ਹੁਣ ਓਸ ਗਿਰੂਗੀ।
ਕੱਲ ਠੀਕ ਤਾਂ।
ਕੱਲ ਬਹੁਤ ਵਧੀਆ ਮੌਸਮ ਤਾ।
ਚਲੋ ਦੇਖਦੇ ਆਂ, ਆਉਂਦਾ ਕੰਮ ਦਾ ਭਾਈ ਕਾ ਚੱਲਦਾ। ਆ ਦੇਖ ਲਾ ਕਿੰਨਾ ਚੱਲਿਆ।
ਆਹੋ, ਆਹੀ ਧੂੜ ਦਿੰਦੀ ਹੈ।
ਬਾ ਇੰਨੀ ਕੁ ਚੱਕੀ ਆ, 20 ਮਿੰਟ ਮਸਾਂ ਲੱਗੇ ਆ।
ਭਰੀਆਂ ਹੋਈਆਂ।
ਆ ਗਿਆ ਬਾਈ। ਉਹ ਕ੍ਰਾਸ ਆ, ਕਿਆ ਕਹਿੰਦੇ ਹੁੰਦੇ ਨੇ? ਪਰ ਕ੍ਰਾਸ ਆ। ਲੈ ਭਾਈ, ਦੇਖਦੇ ਹੁਣ ਕੱਲ ਚ, ਹਾਂ।
ਝਾੜ ਤਾਂ ਸੋਹਣਾ ਲੱਗਦਾ।
ਸੋਹਣਾ ਝਾੜ ਕੇ ਹਲੇ ਭਰੀਆਂ ਤਾਂ ਨਿਕਲੀਆਂ 10-15 ਹੀ। ਪਪੂਲਰਾਂ ਮਾ ਝਾੜ ਤੇ ਜੇ ਜ਼ਿਆਦਾ ਵੀ ਤਾਂ 15-16 ਆ ਜਾਊਗਾ।
15 ਕਿੱਥੇ ਆਣਾ?
ਮਤਲਬ ਜੋ ਉਹੀ ਕਹਿੰਦਾ, ਜੇ ਤੂੰ ਕਹਿੰਦਾ ਜ਼ਿਆਦਾ ਝਾੜ ਜ਼ਿਆਦਾ।
12, 12।
12 ਤਾਂ ਝਾੜ ਨਾਰਮਲ ਹੈ ਵੀ 12 ਤਾਂ ਆਉਣੀ ਆਉਣਾ। ਵੀ ਜਿੱਕਣਾ ਆਇਆ ਵਾਰ ਤੇ ਕਾਕਾ ਤਕੜੀਆਂ, ਚੱਲ 15 ਆ ਜਾਊਗਾ, ਇਹ ਤੇ ਵੱਧ ਨਹੀਂ ਹੈਗਾ। ਬਾਕੀ ਦੱਸ ਦੇਣਾ, 50 ਕੁਇੰਟਲ ਪੈਂਦੀ ਸਿਰ ਤੇ ਪਿੱਛੇ।
ਅਸੀਂ 5 ਕੁਇੰਟਲ ਵਾਲੇ ਵੀ ਬੈਠੇ ਆ, ਖੜ ਜਾ ਤੂੰ। 98 ਚ ਜਿਹੜੀ ਬਾਅਦ ਵਿੱਚ ਬੀਜੀ, ਪੰਜੇ ਨਿਕਲਣੀ ਉੱਥੇ ਤੇ।
ਕਾਹਦੇ ਲੇਟ ਜ਼ਿਆਦਾ ਹੋ ਗਈ?
ਲੇਟ ਹੋ ਗਈ ਨਾ ਕਣਕ। 5-6 ਹੋਊ ਬਸ। ਉਹ ਤਾਂ ਖਾਲੀ ਕਰਕੇ ਬੀਜ ਤੀ ਇੱਕ ਬਸ।
ਬੂਟੇ ਵਾਲੀ ਆ ਤੂੰ?
ਹਾਂ।
ਨਹੀਂ, ਦੇਖਦੇ ਆ।
ਇੰਨੀ ਕੁ ਹੋਣੀ ਆ।
ਬਲ ਬੁਲ ਦੇਖਿਆ ਤੂੰ, ਬਲ ਠੀਕ ਨਹੀਂ?
ਬਲ ਮੈਂ ਦੇਖ ਲਈ।
ਚੱਲ ਦੇਖਦੇ ਆ।
ਖੜੇ ਹੀ ਦੱਸ ਦਿੰਦੇ ਕਣਕ ਵੀ ਕਿਆ ਏ। 5-6 ਕੁਇੰਟਲ ਹੱਦ।
ਉਹ ਚੱਕੀ ਕੋਲ ਕਹਿੰਦਾ ਮੈਂ।
ਫਿਰ ਬਾਅਦ ਦੇ ਵਿੱਚ ਜੂਰੀ ਪਾਉਣੀ ਹੈ।
ਲੈ ਲੈ।
ਹੋ 2000 ਰੁਪਏ ਦਾ ਕੱਖ ਦਾ ਰੇਟ, ਉਹਦਾ ਰੇਟ ਆ ਮਸ਼ੀਨ ਦਾ। ਜੇ ਨਿਕਲੀ 5 ਕੁਇੰਟਲ, 10,000 ਦੀ ਹੁੰਦਾ ਹੈ ਖਰਚਾ, 2000 ਉਹਦਾ।
ਫੇਰ? ਬਹੁਤ ਆ, ਉਹ ਬਹੁਤ ਆ ਯਾਰ ਕੱਖੂ ਚ।
ਸਪਰੇਅ ਦਾ ਭਈਆ ਮੈਂ ਢਾਉਣਾ ਤਾਂ ਉਹ ਭਈਆ ਭੱਜ ਗਿਆ ਮੇਰੇ ਤੇ।
ਹੋਰ ਮੈਂ
ਅੱਠ ਪੰਪ ਲਾਏ 6 ਵਿੱਘੇ ਚ, 4.5 ਲੱਗੇ ਵੇ ਹੁੰਦੇ ਪੰਪ, ਮੈਨੂੰ ਕੱਖ ਦਿਖਾ ਦਿੰਦਾ ਉੱਥੇ ਹੋ ਕੇ।
ਮੈਂ ਕੱਲ੍ਹ ਦੇਖਿਆ।
ਸਪਰੇਅ ਦਾ ਇੰਦਰ ਕਰਦਾ ਬਹੁਤ ਵਧੀਆ, ਕੁਛ ਵੀ ਕਹੀ ਜਾਵੇ। ਆਹ ਭਈਆ ਜਿਹੜਾ ਬਹੁਤ ਟੌਪ ਦੀ ਸਪਰੇਅ ਕਰਦਾ।
ਕਿਹੜਾ? ਇਹਦਾ ਵੀ ਪੰਪ ਰੱਖਿਆ ਬਾਈ ਇੱਕ ਨੇ।
ਉਹ ਰਾਤ ਤੇ ਐਕਸੀਡੈਂਟ ਹੋ ਗਿਆ ਹੈ।
ਹੈਂ?
ਰਾਤ।
ਐਕਸੀਡੈਂਟ ਹੋ ਗਿਆ ਭਾਈ, ਦੋਵੇਂ ਕਹਿੰਦੇ ਦੋਵੇਂ ਮਰ ਲਏ।
ਦੋਹੇ ਮਰ ਲਏ ਭਈਏ, ਦੋਵੇਂ ਭਈਏ ਹੀ ਤੇ ਨਾਲੇ।
ਉਹ ਭਈਆਂ ਦਾ ਮੁੰਡਾ ਦਾ ਕੰਮ ਕਰਦਾ ਉੱਥੇ ਸਰਜੀਤ ਦੇ ਉਹ।
ਉਹ ਤੈਨੂੰ ਕਿਹਾ ਮੈਨੂੰ ਉੱਥੇ ਕੋਈ ਲੱਗਦਾ ਭੂਤ ਪ੍ਰੇਤ ਕੋਈ।
ਬਾਈ ਗੁਰਮੁਖ
ਉੱਥੇ ਹੀ ਬਹਿਰੇ ਪੰਮਾ ਗਿਰੇ, ਉਹੀ ਜਗ੍ਹਾ, ਉੱਥੇ ਹੀ ਜਿੱਥੇ ਉਹ ਗਿਰਿਆ ਮੁੰਡਾ।
ਗੁਰਮੁਖ ਦੀ ਵੀ ਉੱਥੇ ਹੀ।
ਯਾਰ ਤੂੰ ਛੱਡ, ਐਂ ਕਰ, ਗੁਰਮੁਖ ਦੀ ਐ ਟੁੱਟੀ ਆ ਨਾ।
ਹਾਂ।
ਐ ਉੱਥੇ ਹੀ ਉਹੀ ਜਗ੍ਹਾ ਪਰ।
ਅੱਛਾ।
ਜਿੱਥੇ ਅੱਜ ਭਈਆ ਗਿਰਿਆ ਪਤਾ, ਇਹ ਤੂੰ ਗਿਰਿਆ ਉਦਣ।
ਹਾਂ, ਅਸੀਂ ਦੋ ਪੰਮਾ ਉੱਥੇ।
ਉਦਣ ਗੁਰਮੁਖ ਦੀ ਲੱਤ ਹੁਣ ਤੱਕ ਲੋਟ ਨਹੀਂ ਦਿਖਦਾ ਤੂੰ।
ਉੱਥੇ ਦਾ ਪੰਮਾ ਮੈਂ ਚੱਕਿਆ।
ਉੱਥੇ ਹੀ ਦਾ ਸਾਰਾ ਕੁਛ।
ਫੇਰ?
ਇਹ
ਉਹੀ ਜਗ੍ਹਾ, ਉਹੀ ਤੇਰਾ ਢਾਬਾ।
ਟੈਂਕੀ ਦੀ ਹੱਦ ਤੱਕ।
ਇੱਕ ਟੈਂਕੀ ਕੋਲ ਵੀ ਮੁੰਡਾ ਮਰਿਆ ਪਹਿਲਾਂ, ਹਨਾ?
ਹਾਂ, ਉੱਥੇ ਹੀ ਕੰਮ
ਉੱਥੇ ਵੀ ਹੋਇਆ ਕੰਮ ਪਹਿਲਾਂ।
ਉਹੀ ਜਗ੍ਹਾ ਬਾਈ, ਕਿਹੜੀ ਆ ਉਹ? ਆਪਣਾ ਦੇਖ ਕੇ ਜਾ ਉੱਥੇ ਨੂੰ।
ਇਹ ਤਾਂ ਅਵਤਾਰ ਬਾਬਾ ਪਹਿਲਾਂ ਪਾਠ ਕਰਾਉਂਦਾ ਤਾਂ ਹੁਣ ਫੇਰ ਕਰਾਉਣੇ ਪੈਣੇ ਆ।
ਹਾਂ। ਉੱਥੇ ਭੈਣੀ ਹੋਣ ਲੱਗ ਗਏ ਤੇ ਬਾਈ।
ਭੈਣੀ ਅੱਡੇ ਪਰ ਵੀ ਬਹੁਤ।
ਭੈਣੀ ਅੱਡੇ ਪਰ ਨਾ ਬਹੁਤ ਐਕਸੀਡੈਂਟ ਹੋਣ ਲੱਗ ਗਏ ਤੇ ਫਿਰ ਅਖੰਡ ਪਾਠ ਖੁਲਾਇਆ ਤਾਂ ਉੱਥੇ।
ਯਾਰ, ਉੱਥੇ ਵੀ ਤਾਂ ਹੁੰਦੇ ਤੇ ਬਾਈ।
ਇਹ ਜਿਹੜੇ ਨਾ, ਜਿਹੜੇ ਏਦਾਂ ਹੁੰਦੇ ਨਾ, ਜਿਹੜੇ ਕਿ ਮੰਨ ਕੇ ਚੱਲ ਆਪਾਂ ਕਹਿੰਦੇ ਭੂਤ ਪ੍ਰੇਤ ਹੈ, ਜਿਹੜੇ ਬੰਦੇ ਨਾ ਏਦਾਂ ਐਕਸੀਡੈਂਟ ਆ, ਇਹ ਭਟਕਦੀ ਰਹਿੰਦੀ ਆ ਫਿਰ।
ਯਾਰ, ਮਨਸੂਏ ਕਿੰਨੇ ਹੁੰਦੇ ਉੱਥੇ?
ਹੈਂ?
ਹਰੇਕ ਸਾਲ ਹੁਣ ਉੱਥੇ ਅਖੰਡ ਪਾਠ ਹੁੰਦਾ, ਹੁਣ ਨਹੀਂ ਹੁੰਦੇ।
ਵੀ ਲੜੀ ਚੱਲਦੀ ਰਹੀ ਪਾਠਾਂ ਦੀ ਪਹਿਲਾਂ।
ਹੁਣ ਸਾਲੀ ਉਹ ਚੀਜ਼ ਉਹਦਾ ਆ ਗਈ।
ਇਹ ਬਾਈ ਜਿੰਨਾ ਕੁ ਚਿਰ ਪਾਠ ਦਾ ਅਸਰ ਰਹਿੰਦਾ, ਉਨਾ ਚਿਰ ਟਿਕੇ ਵੀ ਰਹਿੰਦੇ ਆ। ਉਹਦੇ ਬਾਅਦ ਕੰਮ ਫੇਰ ਚੱਲ
ਇੱਕ ਜਿਹੜੀ ਡਰਾਈਵਰੀ ਨਾ ਆਪਣੇ ਲੋਕਾਂ ਦੀ ਇਹੋ ਜਿਹੀ ਗਲਤ, ਮੈਂ ਤਾਂ ਡਰਾਈਵਰੀ ਦੇਖਣੀ ਉਹ ਤੇਜ਼ ਪਤਾ ਨਹੀਂ ਹੈ, ਪਤਾ ਨਹੀਂ, ਇਹ ਨਹੀਂ ਮੈਨੂੰ ਪਤਾ।
ਰਾਤ ਕਹਿੰਦੇ ਤੇਜ਼ ਵੀ ਬਹੁਤ ਆ।
ਇੱਕ ਲਾਈਟ ਨਹੀਂ ਬੰਦਾ ਕੋਈ ਵੀ ਡਾਊਨ ਕਰਦਾ। ਅੱਖਾਂ 'ਤੇ ਪੈਂਦੀ ਇੱਕ ਲਾਈਟ, ਇਹ ਚਿੱਟੇ ਦਿਖਦਾ ਕੁਝ ਵੀ ਨਹੀਂ ਉਰੇ।
ਪਤਾ ਨਹੀਂ ਲੋਕ ਕਿਆ ਸੋਚ ਕੇ ਚੱਕ ਲੈਂਦੇ
ਵੀ ਸਾਲੀ ਵੀ ਡਾਊਨ ਕਰ ਲਓ ਲਾਈਟ ਨੂੰ ਮਾੜੀ ਜੀ, ਅੰਨਾ ਹੀ ਕਰ ਦਿੰਦੀਆਂ, ਇੰਨੀ ਤੇਜ਼ ਲਾਈਟ ਸਾਲੀ ਮੋਟਰ
ਕਈਆਂ ਨੇ ਗੱਡੀ ਚੱਕੀ ਵੀ ਹੁੰਦੀ, ਪਤਾ ਹੀ ਨਹੀਂ ਹੈ ਹਾਈ ਬੀਮ ਲੋ ਵੀ ਹੁੰਦਾ।
ਕੁਝ ਵੀ ਨਹੀਂ। ਤੂੰ ਤਾਂ ਉਹ ਟਿੱਪਰ ਵੀ ਦੇਈ ਆ, ਐਂ ਮਾਰੀ ਆ ਵੀ ਲਾਈਟ ਡਾਊਨ ਕਰ ਲਾ, ਫੇਰ ਵੀ ਨਹੀਂ ਲੋਕ ਕਰਦੇ, ਐਂ ਦੇਖ ਲਾ ਤੂੰ। ਜਿਹੜੇ ਛੋਟੇ ਚੀਜ਼ਾਂ ਵਾਲੇ ਉਹ ਤਾਂ ਢਿੱਡੀ ਭੁਲਕੇ ਸਮਝਦੇ ਆ।
ਚਲੋ ਬਾਈ, ਦੇਖਦੇ ਆ ਬਾਕੀ। ਮਾੜਾ ਹੋਇਆ ਵਿਚਾਰੇ ਬੰਨੋਂ ਤਾਂ ਯਾਰ।
ਲੋੜ ਆ, ਇਹ ਤਾਂ ਹੋਇਆ ਹੀ ਆ ਯਾਰ।
ਤੇਰੇ ਐਂਬੂਲੈਂਸ ਨੂੰ ਫੋਨ ਕਰਿਆ ਕਹਿੰਦੇ ਯਾਰ ਉਹ।
ਹੈਂ?
ਐਂਬੂਲੈਂਸ।
ਓਏ, ਐਂਬੂਲੈਂਸ ਨੂੰ ਫੋਨ ਕਰਿਆ।
ਉਰੇ ਪੰਜਾਬ ਇੰਡੀਆ ਮੈਂ ਕੋਈ ਹੈ ਨਹੀਂ ਐਂਬੂਲੈਂਸ, ਦੱਸੀ ਨਹੀਂ ਯਾਰ।
ਯਾਰ, ਮੇਰੀ ਗੱਲ
ਮੇਰੀ ਸੁਣ ਗੱਲ, 3-3 ਕਿਲੋਮੀਟਰ ਹਸਪਤਾਲ ਆ ਆਪਣੇ।
ਕਹਿੰਦੇ ਰੋਪੜ ਨੂੰ ਕਰਿਆ, ਰੋਪੜ ਵਾਲੇ ਕਹਿੰਦੇ ਚਮਕੌਰ ਏਰੀਏ 'ਚ ਆ ਇਹ।
1 ਘੰਟੇ ਬਾਅਦ ਆਈ ਐਂਬੂਲੈਂਸ।
ਯਾਰ, ਮੇਰੀ ਸੁਣ ਲਗਾ, ਬੰਦਾ ਮਰਨੇ ਨੂੰ ਪਿਆ, ਕਹਿੰਦੇ ਥੋੜਾ ਜਿਹਾ ਚਮਕੌਰ ਆ।
ਕਹਿੰਦੇ ਚਮਕੌਰ ਆ, ਫਿਰ ਚਮਕੌਰ ਤੇ ਆਈ।
ਦੱਸ ਮੈਨੂੰ ਤਾਂ ਗੱਲਾਂ ਵਾਲੀਆਂ ਕਰਨ ਵਾਲੀ ਕੋਈ ਯਾਰ।
ਮੈਂ ਕਹਿੰਦਾ ਉੱਥੇ ਤੇ।
ਯਾਰ, ਹੈ ਤਾਂ ਪੁਲਿਸ ਹੀ ਹੈ।
ਹੋਰ ਆ।
ਜਾ ਕੇ ਸੌਂਪ ਦੇਵੇ। ਏਰੀਏ ਦਾ।
ਉਹ ਬਾਈ, ਏਰੀਆ ਬਾਅਦ ਮਾ ਦੇਖੀ ਜਾਉਂਗੇ, ਬੰਦਾ ਇੰਜ ਉਹ ਪਿਆ, ਉਹਨੂੰ ਬਚਾਓ ਪਹਿਲਾਂ। ਪ੍ਰਾਇਓਰਟੀ ਬੰਦਾ ਬਚਾਉਣ ਦੀ ਹੋਣੀ ਚਾਹੀਦੀ ਆ। ਏਰੀਆ ਬਾਅਦ ਮਾ ਦੇਖ ਲੂੰਗੇ ਯਾਰ।
ਪ੍ਰਾਈਵੇਟ ਗੱਡੀ 'ਚ ਲੈ ਕੇ ਚੱਕ ਕੇ।
ਆਹ ਬਹੁਤ ਗਲਤ ਕੰਮ ਆ ਯਾਰ।
ਔਰ ਮੁੰਡੇ ਦੀ ਉਮਰ ਮੈਂ ਕਹਿੰਦਾ ਇਹਦੀ ਸਾਰੀ ਉਹ 22-23 ਸਾਲ ਹੋ।
ਉਹ ਯਾਰ ਜਵਾਕ ਜਿਹਾ ਤਾਂ ਜਮਾਂ ਹੀ ਯਾਰ।
ਉਹਦੇ ਵਰਗਾ ਤਾ ਤੇਰਾ, ਅਮਨੇ ਵਰਗਾ।
ਹਾਂ।
ਅਮਨੇ ਵਰਗਾ ਤਾ। ਜਵਾਕ ਜਿਹਾ ਹੀ ਤਾ।
ਬਈ ਦੋਏ ਮਰ ਗਏ ਯਾਰ, ਇੱਕ ਤਾਂ ਪੀਜੀਆਈ ਜਾ ਕੇ ਮਰਿਆ ਮੈਂ ਕਹਿੰਦਾ।
ਇੱਕ
ਭਈਏ ਨੂੰ ਪੀਜੀਆਈ ਲੈ ਗਏ ਰਾਤ ਮੈਨੂੰ ਲੱਗਦਾ।
ਦੂਆ ਵੀ
ਪੀਜੀਆਈ ਰੈਫਰ ਕਰਿਆ, ਰਸਤੇ 'ਚ ਪੂਰਾ ਹੋ ਗਿਆ।
ਉਹ ਰਸਤੇ 'ਚ ਪੂਰਾ ਹੋ ਗਿਆ, ਦੂਆ ਵੀ ਉੱਧਰ।
ਉੱਧਰ ਇਹ ਤਾਂ ਉਹ ਕਹਿੰਦਾ ਹਲੇ ਆਈਸੀਯੂ ਦਾਖਲ ਤਾਂ ਐਂ ਕਹਿੰਦੇ।
ਆਈਸੀਯੂ 'ਚ ਤਾਂ।
ਸਵੇਰੇ ਅੱਜ ਕਹਿੰਦਾ ਵੀ 90% ਚਾਂਸ ਹੈ ਨਹੀਂ।
ਟਾਇਰ ਕੋਲ ਤੇ ਚੱਕੀ ਆ।
ਆ 90% ਕੇ ਯਾਰ ਸੁਣਿਆ ਖੂਨ ਦਾ ਟੋਕਰਾ ਪਿਆ ਤਾ ਥੱਲੇ।
ਉਹ ਤਾਂ ਕਹਿੰਦਾ ਯਾਰ, 1 ਘੰਟਾ ਗੈਪ ਆਇਆ, 1 ਘੰਟਾ ਪਹਿਲਾਂ ਇਲਾਜ ਹੋ ਜਾਂਦਾ।
ਤਸਲਾ ਪਿਆ ਹੋਣਾ।
ਟਾਇਰ ਦੇ ਪਿੱਛੇ ਨੂੰ ਕਰੀਏ।
ਜੇ ਘੰਟਾ ਪਹਿਲਾਂ ਇਲਾਜ ਹੋ ਜਾਂਦਾ, ਕਿਆ ਪਤਾ ਬਚਾਅ ਹੋ ਜਾਂਦਾ।
ਟਾਇਰ ਦੇ ਪਿੱਛੇ ਨੂੰ ਕੋਲ ਨੂੰ।
ਬਾਕੀ ਬਾਈ, ਐਂਬੂਲੈਂਸ ਉਂਬੂਲੈਂਸ ਦਾ ਭਰੋਸਾ ਨਾ ਕਰੋ, ਠੀਕ ਹੈ ਨਾ? ਪ੍ਰਾਪਰਟੀ ਆਪਣੀ ਆਪ ਰੱਖੋ। ਜੇ ਤੁਹਾਨੂੰ ਬੰਦਾ ਕੋਈ ਦਿਖਦਾ ਇੰਜਰਡ ਹੋਇਆ ਵਾ ਬਾਈ, ਲਿਓ ਚੱਕ ਕੇ, ਇਹੀ ਸੇਵਾ। ਬੰਦੇ ਦੀ ਜਾਨ ਬਚ ਹੋ ਗਈ, ਇਹਦੇ ਬੜਾ ਕੁਛ ਨਹੀਂ।
ਦੇਖਿਓ ਮਾੜਾ ਜਿਹਾ।
ਲਓ ਬਈ, ਜਿਹੜਾ ਕੰਮ 12 ਵਜੇ ਖਤਮ ਹੁੰਦਾ ਤਾਂ ਬਈ 2:45 ਹੋ ਗਏ। 2 ਘੰਟੇ ਕੰਮ ਖਰਾਬ ਕਰ ਰੱਖਿਆ। ਹੁਣ ਆਹ ਇੱਕ, ਦੋ, ਤਿੰਨ, ਚਾਰ ਭਰੀਆਂ ਰਹਿ ਗਈਆਂ, ਆਹ ਥ੍ਰੈਸ਼ਰ ਦੇ ਹੇਠਾਂ ਰਹਿ ਗਈਆਂ। ਹੁਣ ਆਹ ਉਹ ਚੈ ਪਾਣੀ ਟੁੱਟ ਕੇ ਵੀ ਉਤਰੀ ਆ, ਉਤਰੀ ਹੋਆ, ਟੁੱਟੀ ਨਹੀਂ ਸ਼ੁਕਰ।
ਦਿਨ ਕਿੱਥੇ ਅੱਛਾ ਆਏ ਵੇ ਪਤਾ ਬੋਲੇ ਆਉਂਦੇ ਆ।
ਸਾਡੇ ਫਿਰ ਐ ਲੰਬਾ ਕੰਮ ਚੱਲਦਾ, ਚਾਹੇ ਸਾਡੇ ਤਾਂ ਕਿੱਲੇ ਦੋਵੇਂ ਆ, ਅਸੀਂ ਮਹਿਮਾਨ ਜਾਣ ਨਹੀਂ ਦਿੰਦੇ ਛੇਤੀ ਛੇਤੀ, ਜਿਹੜਾ ਖੇਤਾਂ ਮਾ ਆ ਗਿਆ।
ਮੱਥਾ ਨਹੀਂ ਟੇਕਿਆ ਅਸਲ 'ਚ ਤੁਸੀਂ ਤਿੰਨਾਂ ਨੇ।
ਉਤਰੀ ਜਾਏਗਾ, ਟੁੱਟ ਗਿਆ ਹੋਇਆ ਹੋਣਾ। ਆ ਦੇਖ ਲੈ, ਉਧਰ ਇਹਦੇ ਗਏ ਆ, ਇਹਦੇ ਵੀ 2 ਕਿੱਲੇ 2 ਦਿਨ ਲੱਗ ਗਏ। ਆ ਮੇਰੇ ਦੇਖ ਲੈ, ਕਹਿੰਦਾ 7 ਵਜੇ ਗੱਗੇ ਉੱਠ ਖੜੀ। ਮੈਂ ਕਿਹਾ 7 ਵਜੇ ਉੱਠ ਆਊਂਗਾ। ਡੈਡੀ ਨੇ ਵੀ 7 ਵਜੇ ਠਾਲਤਾ ਮੈਨੂੰ ਆ ਕੇ। ਮੈਂ ਲੈ ਵੀ ਹਾਜ਼ਰ ਹੀ।
ਰੋਕੇ ਕਰੀ ਹਟ ਜੇ ਕਰੇ।
ਆਏ ਬਾਈ ਫਿਰ।
ਪੁੱਛ ਲੈ ਇਹਨਾਂ।
ਸਾਡੇ ਤਾਂ ਲੰਬਾ ਕੰਮ ਚੱਲਦਾ ਹੁੰਦਾ, ਸਾਡੇ ਖੇਤਾਂ ਵੜ ਕੇ ਕੰਮ ਲੰਬਾ ਆ। ਦੂਈ ਵਾਰ ਖੜਤ ਪਈ ਆ ਬਈ, ਸ਼ੁਕਰ ਆ ਚੈਨ ਉਤਰੀ, ਹਲੇ ਬਹੁਤਾ ਨੁਕਸਾਨ ਨਹੀਂ ਹੈ। ਗੱਗੇ ਬਚਾਓ ਆ। ਆ ਵੀ ਕਹਿੰਦੇ 3:30 ਵਜਾ ਦੇਣੇ। 2 ਕਿੱਲੇ ਦੀ ਕਣਕ ਹੋਵੇ ਬਾਈ, 7 ਵਜੇ ਦਾ ਟਾਈਮ ਹੋਵੇ ਬਈ, 3 ਵਜੇ ਤੱਕ ਥ੍ਰੈਸ਼ਰ ਚੱਲੇ।
ਇਹਨੂੰ ਕਹਿੰਦੇ ਪੈਸਾ ਹੀ ਪੈਸਾ ਹੋਣਾ।
ਲੱਕੜੀ ਦਾ ਘੁਮਾਈ ਮੂਹਰੇ ਤੇ।
ਨਾ, ਝਾੜ ਵੀ ਠੀਕ ਹੈ ਬਾਈ।
ਹਾਂਜੀ।
ਝਾੜ ਤੁਸੀਂ ਆਪੇ ਦੇਖ ਲਓ ਬਈ, ਸਿੱਪ ਸਿੱਪ ਤਾਂ ਨਹੀਂ ਭਰਿਆ ਪੂਰਾ, ਸਿੱਪ ਸਿੱਪ ਉਦੋਂ ਕਿੰਨਾ ਖਾਲੀ ਪਿਆ ਹਲੇ। ਆ ਵੀ ਪਿਆ, ਇੱਧਰ ਵੀ ਖਾਲੀ ਹੋਊਗਾ। ਮਤਲਬ 2 ਕਿੱਲਿਆਂ ਦੀ ਕਣਕ ਆ ਇਹ। ਇਹ ਮੇਰੇ ਹਿਸਾਬ ਨਾਲ 30 ਕੁਇੰਟਲ ਦੇ ਗੇੜ 'ਚ ਹੈਗੀ ਆ ਬਈ। ਜੇ ਜਾਂ 30 ਤੇ ਮੈਂ ਉਹ ਜ਼ਿਆਦਾ 1-2 ਕੁਇੰਟਲ ਉੱਪਰ ਥੱਲੇ ਉਹ ਗੱਲ ਅਲੱਗ ਹੈ, ਪਰ 19 ਕੁ ਵੀ 14 ਕੁ ਦਾ ਝਾੜ ਮੈਂ ਲੱਗਦਾ ਵੀ 14-15 ਝਾੜ ਆ ਬਸ। ਬੂਟਿਆਂ ਮੈਂ ਇੰਨਾ ਕੁ ਆਉਂਦਾ ਬਾਈ। ਬੂਟਿਆਂ ਵਾਲੀ ਕਣਕ ਆ, 2 ਕਿੱਲੇ ਬੂਟੇ ਵਾਲੇ, 3-3 ਸਾਲ ਦੇ ਬੂਟੇ ਆ ਇਹ। ਇਹ ਮਤਲਬ ਜੇ 15 ਕੁਇੰਟਲ ਹੋ ਗਈ ਤਾਂ ਬਹੁਤ ਹੈ। ਸਮਝਦਾ ਗੱਲ? ਓ, ਸਮਝੇ ਬਾਤ? ਵੀ ਉਰੇ ਦਾ ਬੂਟਿਆਂ ਮਾ ਤਾਂ ਜੋ ਰੱਬ ਨੇ ਦੇ ਦਿੱਤਾ ਵਾ ਮਨਜ਼ੂਰ ਹੈ, ਚਾਹੇ 10 ਦਾ ਹੀ ਝਾੜ ਆਵੇ, ਉਰੇ ਕੋਈ ਉਹ ਨਹੀਂ ਹੈਗੀ, ਉਰੇ ਆਪਣਾ ਕੋਈ ਜ਼ੋਰ ਨਹੀਂ। ਬਾਕੀ ਬਾਈ ਅੱਜ ਗਰਮੀ ਬਹੁਤ ਸੀ, ਦੋ ਦੋ ਡੋਲੀਆਂ ਚਾਰ ਵਾਰ ਪਾਣੀ ਦੀਆਂ ਪੀ ਗਏ ਅਸੀਂ। ਓ ਜਨਾਬ, ਦੋ ਦੋ ਡੋਲੀਆਂ ਚਾਰ ਵਾਰ ਲੈ ਘਰ ਤੇ ਪਾਣੀ ਦੀਆਂ ਮੈਂ।
बहुत पी गया है। ਚਾਰ ਵਾਰ ਤਾਂ ਪੀ ਲਿਆ।
ਅੱਗ ਬਹੁਤ ਹੈ। ਇਹਨੂੰ ਉਹ ਕਹਿੰਦੇ ਆ, ਕਹਿੰਦੇ ਪੂਰੀ ਗਰਮੀ ਬਾਈ। ਅੱਗ ਦਾ ਨਾਂ ਲੋ ਮੈਂ ਚ, ਅੱਗ ਦਾ ਨਾਂ ਲੋ। ਅੱਗ ਤੇ ਦੂਰ ਰਹੇ ਬੰਦਾ, ਬਚਾਅ ਕੇ ਰੱਖੇ। ਵੀਡੀਓ ਬਹੁਤ ਆਉਂਦੀਆਂ ਅੱਗ ਵਾਲੀਆਂ ਵੀ ਦੇਖੀ ਵੀਆਂ। ਰੱਬਾ ਬਾਈ ਬਚਾਅ ਕੇ ਰੱਖ। 6 ਮਿੰਟ ਦੀ ਮਿਹਨਤ ਅਗਲੇ ਦੀ ਬਾਈ, ਦਿਲ ਟੁੱਟ ਜਾਂਦਾ ਬੰਦੇ ਦਾ ਬਾਈ, ਜਿਹਦੀ ਫਸਲ ਨੂੰ ਲੱਗਦੀ ਅੱਗ ਉਹਨੂੰ ਪਤਾ, ਜਿਸ ਤਨ ਨੂੰ ਲੱਗਦੀ ਆ ਉਹ ਤਾਂ ਜਾਣਦਾ ਇਹ ਤਾਂ ਭਾਈ। ਬਾਕੀ ਹੁਣ ਆਉਂਦੇ ਆ ਉਰੇ, ਬਾਹਰ ਰਹਿ ਗਈਆਂ 10-15 ਮਿੰਟ ਦਾ ਕੰਮ ਹੋਰ ਆ, ਉਹਤੇ ਬਾਅਦ ਛੁਪੜੇ ਛਾਪੜੇ ਕਰਨੇ ਇਕੱਠੇ। ਠੀਕ ਆ, ਟਰੈਕਟਰ ਸਿੱਧਾ ਮੰਡੀ ਲੈਣਾ ਆਪਾਂ ਨੇ ਅੱਜ ਰਾਤ ਨੂੰ, ਚਾਹੇ 9 ਵਜੇ, 10 ਵਜੇ, ਚਾਹੇ ਵਜੇ 11, ਅੱਜ ਕੰਮ ਫਤਿਹ ਕਰਨਾ ਆਪਾਂ ਨੇ। ਫਤਿਹ ਕਰਕੇ ਆੜ੍ਹਤੀ ਤੇ ਪਰਚੀ ਲੈ ਕੇ ਆਉਣਾ ਅੱਜ।
ਆੜ੍ਹਤੀ ਨੂੰ ਦੱਸ ਦੇ ਕਿ ਬੋਲੇ ਦੇ ਟੱਬਰ ਨੇ ਆਉਣਾ।
ਆੜ੍ਹਤੀ ਨੂੰ ਫੋਨ ਮੈਂ ਕਰ ਦੇਣਾ। ਆੜ੍ਹਤੀ ਵੀ ਯਾਰ ਦੋਸਤ ਹੈ ਆਪਣਾ, ਉਹਦਾ ਉਹ ਨਵਾਂ ਆੜ੍ਹਤੀ ਆ। ਜਿੱਦਣ ਮੈਂ ਗਿਆ, ਡੈਡੀ ਨੂੰ ਪਤਾ ਨਹੀਂ ਤਾਂ। ਚੱਲ ਮੈਂ ਡੈਡੀ ਮੂਹਰੇ ਜਾਂ ਬਾਅਦ ਚ ਜਾਂ ਡੈਡੀ ਗਿਆ, ਫੇਰ ਮੈਂ ਮਿਲਿਆ ਜਾ ਕੇ। ਅਸੀਂ ਤਾਂ ਇਕੱਠੇ ਖੇਲਦੇ ਰਹੇ ਆ। ਉਹਦਾ ਰਿਸ਼ਤੇਦਾਰ ਕਹਾਂ, ਉਹਦਾ ਜਿਹੜਾ ਆੜ੍ਹਤੀ ਹੈ ਨਾ ਆੜ੍ਹਤੀ, ਉਹਦਾ ਰਿਸ਼ਤੇਦਾਰ ਮੇਰਾ ਦੋਸਤ ਹੈ। ਬਸ, ਫਿਰ ਕਿਆ ਤਾਂ ਬਈ ਘਾਲ ਹੀ ਕੰਮ ਆੜ੍ਹਤੀ ਕਰ ਅੱਜ ਕੱਲ੍ਹ ਭਾਈ। ਕੀ ਭਾਈ ਇੰਡੋ ਫਾਰਮ ਦੀ ਕੈਮ।
ਮੈਂ ਵੀ ਕਹੀ ਜਾਂਦਾ, ਜ਼ੋਰ ਕਾਹਤੇ ਮਾਰੀ ਜਾਂਦੇ ਆ? ਜ਼ੋਰ ਮਾਰੀ ਜਾਂਦੇ ਰੁੱਗ ਨੂੰ ਅੱਗੇ ਨੂੰ, ਚੈਨ ਦੇਖੀ ਨਹੀਂ ਵੀ ਉਤਰੀ ਹੋਈ ਐ। ਆਹ ਦੇਖ ਲਿਆ ਕਰੋ ਵੀ ਘੁੰਮਦਾ ਜਾਂ ਨਹੀਂ ਘੁੰਮਦਾ।
ਲੋ ਭਾਈ, ਸਮਾਪਤੀ ਵੱਲ ਆ, ਬਾਕੀ ਤੁਹਾਨੂੰ ਹੁਣ ਬਾਅਦ ਚ ਕਰਦੇ ਆ, ਚੋਪੜੇ ਚਾਪੜੇ ਇਕੱਠੇ ਮਿਲਾਉਂਦੇ ਸਾਨੂੰ। ਜੇ ਮਲਕੀਤ ਸਿੰਘ ਆਇਆ ਤਾਂ, ਮੈਨੂੰ ਲੱਗਦਾ ਨਹੀਂ ਆਊਗਾ ਹੁਣ, ਉਹ ਵੀ ਵਿਚਾਰਾ ਬਿਜੀ ਹੋ ਗਿਆ। ਉਹਨੂੰ ਵੀ ਕੰਮ, ਇੱਧਰ ਵੀ ਕੰਮ, ਉਹਦੇ ਵੀ ਕਣਕ ਪਈ, ਇੱਧਰ ਵੀ ਪਈ ਆ। ਹੁਣ ਮੈਂ ਵਿਹਲਾ, ਅੱਜ ਸਾਰੀ ਕਣਕ ਮੰਡੀ 'ਚ ਨਿਪਟਾ ਕੇ ਮੈਂ ਵਿਹਲਾ, ਇਹ ਬਸ ਤੂੜੀ ਰਹਿਣੀ, ਉਹ ਵਾਲੀ ਪਈ ਆ। ਤੂੜੀ ਬੰਦੇ ਵੀ ਇਹੀ ਕਰਨੇ ਆਪਾਂ ਨੇ। ਮੈਂ ਇੱਕ ਥੈਲੀ ਲੱਗਣੀ ਆ ਇਹਦੀ, ਸਾਰੇ ਲੈ ਕੇ ਆਪਾਂ ਢੇੜ ਕੇ ਵਾਢੇ ਕਰਨਾ ਹੈ ਤਰੀਕਾ ਜਿਹਾ ਕਰਕੇ। ਤੇ ਫੇਰ ਤੁਹਾਨੂੰ ਦਿਖਾਵਾਂਗੇ ਅਗਲੀਆਂ ਕਾਰਵਾਈਆਂ ਵੀ। ਚਲੋ ਬਾਈ, ਚਲੋ, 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 ਚਲੋ। ਚੰਗਾ ਬਾਈ, ਚੰਗਾ। ਲੋ ਭਾਈ, ਵਿਦਾਇਗੀ ਹੋ ਗਈ ਇਹਨਾਂ ਦੀ। ਆਹ ਬੰਦਾ ਜਾਊਗਾ ਮੇਰੇ ਨਾਲ, ਟਰੈਕਟਰ ਲਾਪੀ ਲੈ ਗਿਆ। ਚੱਲ ਬਾਈ ਤੇਰੀ। ਉਹ ਬਾਕੀ ਹੁਣ ਆਪਾਂ ਨੇ ਨਹਾ ਧੋ ਕੇ ਟਰਾਲਾ ਹੁਣੀ ਮੰਡੀ 'ਚ ਮਾਰਨਾ। ਕੋਈ ਗੁੰਜਾਇਸ਼ ਨਹੀਂ ਹੈਗੀ ਥੱਕਣ ਹਾਰਨ ਦੀ, ਸਿੱਧਾ ਮੰਡੀ ਚੱਲੋ, ਵੇਚੋ ਰੁਪਈਏ ਵੱਟੋ ਆਪਣਾ, ਘਰ ਆ ਜਾਓ, ਛੁੱਟੀ ਹੈ।